ਪਟਿਆਲਾ ਦੇ ਇਤਿਹਾਸਕ ਕਾਲੀ ਦੇਵੀ ਮੰਦਿਰ 'ਚ ਪਹਿਲੀ ਨਵਰਾਤਰੀ ਦੇ ਦਿਨ ਸ਼ਰਧਾਲੂਆਂ ਦਾ ਇੰਤਜ਼ਾਰ ਖਤਮ ਹੋ ਗਿਆ। ਦੂਰੋਂ ਦੂਰੋਂ ਤੋਂ ਲੋਕ ਮਾਤਾ ਦੇ ਦਰਸ਼ਨਾਂ ਲਈ ਕਾਲੀ ਦੇਵੀ ਦੇ ਮੰਦਿਰ ਪਹੁੰਚੇ। ਭਾਰੀ ਭੀੜ ਦੇਖਣ ਨੂੰ ਮਿਲੀ, ਜਦਕਿ ਮੰਦਿਰ ਦੇ ਪੁਜਾਰੀ ਨੇ ਦੱਸਿਆ ਕਿ ਅੱਜ ਮਾਤਾ ਸ਼ੈਲਪੁੱਤਰੀ ਦੀ ਪਹਿਲੀ ਨਵਰਾਤਰੀ ਹੈ। ਸਵੇਰ ਤੋਂ ਹੀ ਲੋਕ ਆਉਣੇ ਸ਼ੁਰੂ ਹੋ ਗਏ ਹਨ। ਲੋਕ ਲੰਬੀਆਂ ਲਾਈਨਾਂ ਵਿੱਚ ਖੜੇ ਹੋ ਕੇ ਮਾਤਾ ਦੇ ਦਰਬਾਰ ਦੇ ਦਰਸ਼ਨ ਕਰ ਰਹੇ ਹਨ। ਪ੍ਰਸ਼ਾਸਨ ਅਤੇ ਮੰਦਿਰ ਪ੍ਰਬੰਧਕਾਂ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹਨ। ਸੀਸੀਟੀਵੀ ਕੈਮਰੇ ਰਾਹੀਂ ਸੁਰੱਖਿਆ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਔਰਤਾਂ ਪੁਲਿਸ ਮੁਲਾਜ਼ਮ ਵੀ ਤਾਇਨਾਤ ਕੀਤੀਆਂ ਗਈਆਂ ਹਨ। ਦੂਰ ਦੂਰ ਆਏ ਲੋਕਾਂ ਨੇ ਦੱਸਿਆ ਕਿ ਸਾਡੇ ਘਰ ਬੱਚੀ ਨੇ ਜਨਮ ਲਿਆ, ਅਸੀਂ ਮਾਂ ਦੀ ਕਚਹਿਰੀ ਵਿੱਚ ਖੁਸ਼ੀ ਲੈ ਕੇ ਆਏ ਹਾਂ ਅਤੇ ਅੱਜ ਸਾਡੇ ਘਰ ਬੱਚੀ ਨੇ ਜਨਮ ਲਿਆ ਹੈ।
ਹਾਂਜੀ ਗੁਰੂ ਜੀ, ਕਿਹੜੇ ਨਵਰਾਤਰੇ ਕੀ ਮਹੱਤਵ ਹੈ?
ਜੈ ਮਾਈ, ਜੈ ਮਹਾਕਾਲ। ਅੱਜ ਸਮੁੱਚੀ ਸੰਗਤ ਨੂੰ ਪਹਿਲੇ ਨਰਾਤੇ ਦੀਆਂ ਲੱਖ ਲੱਖ ਵਧਾਈਆਂ ਸ਼੍ਰੀ ਹਿੰਦੂ ਤਖਤ ਵੱਲੋਂ। ਸਮੁੱਚੀ ਮਾਨਵ ਜਾਤੀ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਜਿਹੜੀਆਂ ਨਰਾਤਿਆਂ ਦੀਆਂ ਵਧਾਈਆਂ ਦਿੰਦਾ। ਅੱਜ ਤੋਂ ਨਰਾਤੇ ਸ਼ੁਰੂ ਹੋ ਗਏ। ਪਹਿਲਾ ਨਰਾਤਾ ਮਾਂ ਸ਼ੈਲਪੁੱਤਰੀ ਜੀ ਦਾ, ਤੇ ਜਿਹੜੇ ਨਰਾਤੇ ਨੇ, ਜਿਹੜਾ ਮਾਲਵਾ ਖੇਤਰ ਹੈ, ਕੁਝ ਲੋਕ ਅਸ਼ਟਮੀ ਪੂਜਦੇ ਆ, ਕੁਝ ਨੌਮੀ ਪੂਜਦੇ ਆ, ਕਿਉਂਕਿ ਨਵਰਾਤਰਿਆਂ ਦਾ ਮਤਲਬ ਹੀ ਨੌ ਦਿਨ ਨੇ। ਇਸ ਕਰਕੇ ਜਿਹੜਾ ਮਾਲਵਾ ਖੇਤਰ ਆ ਸਾਡੇ ਪੰਜਾਬ ਦਾ, ਇਹ ਨੌ ਦਿਨ ਚ ਨੌਵੇਂ ਦਿਨ ਪੂਜਾ ਕਰਦਾ। ਜਿਹੜਾ ਮਾਝਾ ਤੇ ਦੁਆਬਾ, ਉਹ ਅੱਠਵੇਂ ਦਿਨ ਅਸ਼ਟਮੀ ਪੂਜ ਕੇ ਜਿਹੜੀ ਹੈ ਪੂਜਾ ਕਰਦਾ। ਤੇ ਮਾਈ ਹਰ ਸਾਲ ਜਿਵੇਂ ਆਪਣੇ ਦਰਬਾਰ ਦੇ ਉੱਤੇ ਰੰਗ ਲਾਉਂਦੀ ਹੈ, ਸੰਗਤਾਂ ਦੇ ਜਾਂ ਝੋਲੀਆਂ ਭਰ ਕੇ ਭੇਜਦੀ ਹੈ। ਅੱਜ ਵੀ ਥੱਲੇ ਜਿਹੜੀਆਂ ਰੌਣਕਾਂ ਕਾਲੀ ਮਾਈ ਦੇ ਦਰਬਾਰ ਤੇ ਬਹੁਤ ਪ੍ਰਫੁੱਲਤ ਤੇ ਵੱਡੇ ਪੱਧਰ ਤੇ ਲੱਗੀਆਂ ਹੋਈਆਂ। ਪ੍ਰਸ਼ਾਸਨ ਨੇ ਕਾਫੀ ਮਿਹਨਤ ਕੀਤੀ ਹੈ ਸਜਾਵਟ ਮੰਦਿਰ ਦੀ, ਜਿਹੜੀ ਇਹਨਾਂ ਦੀ ਕਮੇਟੀ ਹੈ, ਐਡਵਾਈਜ਼ਰੀ ਕਮੇਟੀ, ਉਹਨੇ ਕਾਫੀ ਮਿਹਨਤ ਕੀਤੀ ਹੋਈ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਇੱਕ ਗੱਲ ਦਿਲ ਦੀ ਜਿਹੜੀ ਅੰਦਰਲੀ ਹੂਕ ਹੈ, ਉਹਦੇ ਨਾਲ ਕਹਿਣੀ ਪੈਣੀ ਹੈ ਤੇ ਕਵਾਂਗਾ ਜ਼ਰੂਰ, ਨਹੀਂ ਕਿਸੇ ਕੀਮਤ ਤੇ ਟਲਦਾ, ਵੀ ਕਾਲੀ ਮਾਤਾ ਮੰਦਿਰ ਚੋਂ ਕਰੋੜਾਂ ਰੁਪਈਆ ਪ੍ਰਸ਼ਾਸਨ ਵੱਖ-ਵੱਖ ਕੰਮਾਂ 'ਚ ਵਰਤਦਾ, ਪਰ ਜਦੋਂ ਤਲਾਬ ਵਾਲੇ ਪਾਸੇ ਜਾਈਦਾ, ਪਿਛਲੇ ਪੰਦਰਾਂ ਸਾਲਾਂ ਤੋਂ ਤਿੰਨ ਸਰਕਾਰਾਂ ਜਿਹੜੀਆਂ ਨਿਕਲ ਗਈਆਂ, ਹਿੰਦੂਆਂ ਨਾਲ ਹਮੇਸ਼ਾ ਹੀ ਦਰੋਹ ਕਮਾਉਂਦੀਆਂ ਰਹੀਆਂ। ਮਾਈ ਕਿਤੇ ਇਹਨਾਂ ਨੂੰ ਵੀ ਸਮੱਤ ਬੁੱਧੀ ਬਖਸ਼ੇ, ਸਰਕਾਰਾਂ ਚਲਾਉਣ ਵਾਲੇ ਲੋਕਾਂ ਨੂੰ, ਸਰਕਾਰਾਂ ਚਲਾ ਜਿਹੜੇ ਚੱਲਤ ਲੋਕ ਉਸ ਕੁਰਸੀਆਂ ਦੇ ਕਾਬਜ ਬੈਠੇ ਨੇ ਉਹਨਾਂ ਨੂੰ ਵੀ, ਇਹਦੇ ਜਿਹੜਾ ਦਰਬਾਰ ਹੈ ਜਿੱਥੇ ਤਲਾਅ ਹੈ, ਕਿਉਂਕਿ ਹਰੇਕ ਧਾਰਮਿਕ ਸਥਾਨ ਦੇ ਉੱਤੇ ਤਲਾਅ ਦੀ ਜਿਹੜੀ ਸਰੋਵਰ ਦੀ ਆਪਣੀ ਮਹਾਨਤਾ ਹੁੰਦੀ ਹੈ, ਕਿਉਂਕਿ ਉੱਥੋਂ ਆ ਕੇ ਭਗਤਾਂ ਦੇ ਮਨ ਨੂੰ ਸੰਤੁਸ਼ਟੀ ਹੁੰਦੀ ਹੈ ਇਸ਼ਨਾਨ ਕਰਕੇ ਕਿਸੇ ਵੀ ਧਾਰਮਿਕ ਸਥਾਨ ਤੇ। ਉਸ ਤੋਂ ਬਾਅਦ ਅੰਦਰ ਜਾ ਕੇ ਮੱਥਾ ਟੇਕਣ ਦੇ ਵਿੱਚ ਇੱਕ ਵੱਖਰੀ ਵਿਲੱਖਣ ਤਾਕਤ ਹੁੰਦੀ ਹੈ। ਉਹ ਜਿਹੜੀ ਵਿਲੱਖਣ ਤਾਕਤ ਹੈ ਜਾਂ ਜਿਹੜੀ ਸੰਤੁਸ਼ਟੀ ਹੈ, ਉਹ ਭਗਤਾਂ ਨੂੰ ਇੱਥੇ ਆ ਕੇ ਨਿਰਾਸ਼ਾ ਵੀ ਨਾਲ ਨਾਲ ਝੱਲਣੀ ਪੈਂਦੀ ਹੈ।
ਹਾਂ ਸਰ, ਕੀ ਨਾਮ ਹੈ?
ਨਵਨੀਤ ਟੰਡਨ ਜੀ।
ਨਵ ਜੀ, ਗੱਲ ਕਰੀਏ ਪਹਿਲਾ ਨਵਰਾਤਰਾ ਹੈ ਤੇ ਕਿੱਦਾਂ ਦੇ ਬੰਦੋਬਸਤ ਕੀਤੇ ਗਏ?
ਪਹਿਲਾ ਨਵਰਾਤਰਾ ਹੈਗਾ ਜੀ, ਰੋਜ਼ ਨਾਲੋਂ ਰੂਟੀਨ ਨਾਲੋਂ ਸੰਗਤ ਕਾਫੀ ਆ ਰਹੀ ਹੈ ਵੱਧ, ਪੁਲਿਸ ਪ੍ਰਸ਼ਾਸ ਪੁਲਿਸ ਪੁਲਿਸ ਵਿਭਾਗ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਜਗ੍ਹਾ ਜਗ੍ਹਾ ਤੇ ਸੀਸੀਟੀਵੀ ਕੈਮਰੇ ਰਾਹੀਂ ਨਿਗਰਾਨੀ ਰੱਖੀ ਜਾ ਰਹੀ ਹੈ। ਪੁਲਿਸ ਵਿਭਾਗ ਵੱਲੋਂ ਵੀ ਪੂਰੀ ਚੌਕਸੀ ਵਰਤੀ ਜਾ ਰਹੀ ਹੈ। ਹਰ ਜਗ੍ਹਾ ਤੇ ਜੇਬ ਕਤਰਿਆਂ ਤੋਂ ਸਾਵਧਾਨ ਜਾਂ ਅਨਾਉਂਸਮੈਂਟਸ ਵਗੈਰਾ ਕੀਤੀਆਂ ਜਾ ਰਹੀਆਂ, ਐਲਈਡੀ ਸਕਰੀਨਸ ਲੱਗੀਆਂ ਹੋਈਆਂ। ਉਸ ਤੋਂ ਇਲਾਵਾ ਟੈਂਟ ਵਗੈਰਾ ਲੱਗੇ ਹੋਏ ਹੈ ਬਾਹਰ ਤੇ ਅੰਦਰ ਹਰ ਜਗ੍ਹਾ ਤਾਂ ਕਿ
ਸੰਗਤ ਦੀ ਸੰਖਿਆ ਨੂੰ ਦੇਖਦੇ ਹੋਏ ਸਿਕਿਉਰਿਟੀ ਕਿੰਨੀ ਕੁ ਵਧਾਈ ਗਈ ਹੈ ਜੀ, ਪ੍ਰਾਈਵੇਟ ਸਿਕਿਉਰਿਟੀ ਜਿਹੜੀ ਹੈ?
ਸੰਗ ਪ੍ਰਾਈਵੇਟ ਸਿਕਿਉਰਿਟੀ ਜੇ ਪਹਿਲਾਂ ਅਪਰੋਕਸੀਮੇਟ ਸੱਤਰ ਬੰਦੇ ਹੁੰਦੇ ਸੀ ਤਾਂ ਹੁਣ ਲਾ ਲਓ ਤੁਸੀਂ ਵੀਹ ਪਰਸੈਂਟ ਸਿਕਿਉਰਿਟੀ ਵਧੀ ਹੈ। ਬਾਕੀ ਜਿਹੜੇ ਰਸ਼ ਵਾਲੇ ਜ਼ਿਆਦਾ ਦਿਨ ਹੋਣਗੇ, ਸ਼ਨੀਵਾਰ ਹੋ ਗਿਆ ਤੇ ਅਸ਼ਟਮੀ ਹੋ ਗਈ, ਉਸ ਦਿਨ ਤਕਰੀਬਨ ਡਬਲ ਸਿਕਿਉਰਿਟੀ ਹੋਏਗੀ।
ਗੱਲ ਕਰੀਏ, ਗਰਮੀ ਦਾ ਵੀ ਸੀਜ਼ਨ ਹੈ ਜੀ, ਗਰਮੀ 'ਚ ਨਵਰਾਤਰੇ ਹੈ, ਹੁਣ ਬੱਚੇ ਵੀ ਆ ਰਹੇ ਹੈ ਤੇ ਬਜ਼ੁਰਗ ਵੀ ਆ ਰਹੇ, ਉਹਨਾਂ ਦੇ ਵੱਲੋਂ ਕਿੱਦਾਂ ਦੇ ਬੰਦੋਬਸਤ ਕੀਤੇ ਗਏ ਉਹਨਾਂ ਦੀ ਸੇਵਾ ਵਾਸਤੇ?
ਤੁਹਾਨੂੰ ਦੱਸੀਏ, ਇਸ ਤਰ੍ਹਾਂ ਗਰਮੀ ਤੋਂ ਬਚਾਅ ਵਾਸਤੇ ਟੈਂਟ ਬਾਹਰ ਤੱਕ ਲਾਏ ਹੋਏ ਆ ਹਰ ਜਗ੍ਹਾ ਤੇ। ਬਾਕੀ ਪਾਣੀ ਦਾ ਪ੍ਰਬੰਧ ਕੀਤਾ ਗਿਆ, ਛਬੀਲਾਂ ਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਆਵੇ। ਅਪਾਹਜ ਵਿਅਕਤੀ ਜਿਹੜੇ ਹੈਗੇ ਉਹਨਾਂ ਲਈ ਵੀਲ ਚੇਅਰਸ ਦਾ ਜਾਂ ਬਜ਼ੁਰਗ ਵਿਅਕਤੀ ਜਿਹੜੇ ਨਹੀਂ ਤੁਰ ਸਕਦੇ, ਵੀਲ ਚੇਅਰਸ ਦਾ ਪ੍ਰਬੰਧ ਕੀਤਾ ਗਿਆ।
ਪੁੱਛੋ ਭਾਈ, ਕੈਮਰੇ ਦੀ ਗੱਲ ਕਰੀਏ, ਕਿੰਨੇ ਟੋਟਲ ਕੈਮਰੇ ਲੱਗੇ ਹੈ ਜੀ ਸਾਰੇ ਪਾਸੇ?
ਬਸ ਬਸ ਠੀਕ।
ਤਕਰੀਬਨ ਸੱਤਰ ਦੇ ਕਰੀਬ ਕੈਮਰੇ ਹੈਗੇ ਜਿਨ੍ਹਾਂ ਰਾਹੀਂ ਨਿਗਰਾਨੀ ਰੱਖੀ ਜਾ ਰਹੀ ਹੈ। ਹਰ ਮੇਨ ਪੁਆਇੰਟ ਤੇ ਕੈਮਰਾ ਲੱਗਿਆ ਹੋਇਆ।
ਲੇਕਿਨ ਕਿਹਾ ਜਾਂਦਾ ਕਿ ਭੀੜ ਭਾੜ ਹੁੰਦੀ ਹੈ, ਕਈ ਦੇ ਸੰਗਤ ਸ਼ਰਧਾਲੂ ਹੈ ਜਿਹੜੇ ਮਾਤਾ ਦੇ ਦਰਸ਼ਨ ਨਹੀਂ ਕਰਦੇ, ਉਹਨਾਂ ਦੇ ਵਾਸਤੇ ਵੱਖਰਾ ਕੀ ਕੀਤਾ ਗਿਆ ਜੀ?
ਐਲ ਈ ਡੀ ਸਕਰੀਨ ਵਗੈਰਾ ਬਾਹਰ ਲਗਾਈਆਂ ਗਈਆਂ ਜੀ, ਜਿਨ੍ਹਾਂ ਜਿਹੜੇ ਸ਼ਰਧਾਲੂ ਅੰਦਰ ਬਾਈ ਚਾਂਸ ਨਹੀਂ ਵੀ ਆ ਸਕਦੇ, ਬਾਹਰੋਂ ਮੱਥਾ ਟੇਕ ਕੇ ਜਾ ਸਕਦੇ ਆ। ਜਿਹੜੀ ਸੰਗਤ ਲਾਈਨਾਂ 'ਚ ਵੀ ਲੱਗੀ ਗਈ ਹੈ, ਲੱਗੀ ਹੋਏਗੀ, ਉਹਨਾਂ ਲਈ ਵੀ ਐਲ ਈ ਡੀ ਸਕਰੀਨ ਲੱਗੀਆਂ ਹੋਈਆਂ ਤਾਂ ਕਿ ਮਾਤਾ ਦੇ ਦਰਸ਼ਨ ਆਰਾਮ ਨਾਲ ਹਰ ਸ਼ਰਧਾਲੂ ਕਰ ਸਕੇ।
ਕੀ ਨਾਮ ਹੈ ਪੰਡਿਤ ਜੀ? ਜੈ ਮਾਤਾ ਦੀ।
ਜੈ ਮਾਤਾ ਕੀ ਜੀ।
ਕੀ ਨਾਮ ਹੈ ਪੰਡਿਤ ਜੀ?
ਅ, ਮੇਰਾ ਨਾਮ ਰਵੀ ਮਿਸ਼ਰਾ ਹੈ ਜੀ।
ਅ, ਪੰਡਿਤ ਜੀ, ਅੱਜ ਦਾ ਜਿਹੜਾ ਪਹਿਲਾ ਨਵਰਾਤਰਾ ਹੈਗਾ, ਕੀ ਮਹੱਤਤਾ ਹੈਗੀ ਨਵਰਾਤਰੇ ਦੀ?
ਸਰ, ਅ, ਨਵਰਾਤਰਿਆਂ ਦੀ ਮਹੱਤਤਾ ਮਤਲਬ ਜਿਵੇਂ ਨੌ ਨੌ ਦੇ ਨੌ ਨੌ ਦੇ ਨੌ ਰੂਪ ਮਾਤਾ ਦੇ, ਦੁਰਗਾ ਮਾਤਾ ਦੇ ਨੇ, ਤਾਂ ਜਿਹੜਾ ਅ, ਮਾਂ ਸ਼ਕਤੀ ਦਾ ਅ, ਸਰੂਪ ਦੁਰਗਾ ਮਾਤਾ, ਉਹਨਾਂ ਦੇ ਨੌ ਰੂਪ ਇਹ ਮੰਨੇ ਜਾਂਦੇ ਨੇ। ਅ, ਮੈਂ ਉਹਨਾਂ ਦਾ ਨਾਮ ਲੈ ਦਿੰਦਾ। ਪ੍ਰਥਮ ਸ਼ੈਲਪੁੱਤਰੀ, ਚਤੁਰਥ ਬ੍ਰਹਮਚਾਰਨੀ, ਤ੍ਰਿਤੀय ਚੰਦਰਘੰਟੇਤੀ, ਕੁਸ਼ਮਾਂਡੇਤੀ ਚਤੁਰਥਮ, ਪੰਚਮ ਸਕੰਦਮਾਤੇਤੀ, ਸ਼ਸ਼ਟਮ ਕਾਤਿਆਨੀ, ਸਪਤਮ ਕਾਲਰਾਤਰੀ, ਮਹਾਗੌਰੀ ਤੀ ਚਾਸ਼ਟਮ, ਨਵਮ ਸਿੱਧਾਤਰੀ। ਨੌ ਰੂਪ ਨੇ ਜੀ ਦੁਰਗਾ ਮਾਤਾ ਦੀ ਸ਼ਕਤੀ ਦੇ, ਇਹ ਨੌ ਰੂਪ ਨੇ ਤੇ ਸਾਰਿਆਂ ਦਾ ਇੱਕੋ ਹੀ ਅ, ਸ਼ਕਤੀ ਨਾਲ ਅ, ਸੰਬੰਧ ਹੈ।
ਜੀ, ਸੋ ਕਿੱਥੋਂ ਕਿੱਥੋਂ ਅ, ਜਿਹੜਾ ਇੱਥੇ ਅ, ਮੰਦਿਰ ਦੇ ਵਿੱਚ ਸ਼ਰਧਾਲੂ ਆਉਂਦੇ ਨੇ?
ਸ਼ਰਧਾਲੂ ਸਮਾਜ ਤੋਂ ਜ- ਮੰਨਿਆ ਜਾਏ ਕਿ ਆਪਣੇ ਪੂਰਾ ਪੰਜਾਬ, ਪੰਜਾਬ ਦੇ ਇੰਟਰਨਲ ਪਿੰਡਾਂ ਤੋਂ ਵੀ ਲੋਕ ਬਹੁਤ ਗਿਣਤੀ ਵਿੱਚ ਆਉਂਦੇ ਨੇ। ਉਸ ਤੋਂ ਇਲਾਵਾ ਪੂਰਾ ਹਰਿਆਣਾ, ਅ, ਦਿੱਲੀ ਦੇ ਲੋਕ ਬਹੁਤ ਆਉਂਦੇ ਨੇ ਜੀ, ਵੈਸਟਰਨ ਯੂਪੀ ਦੇ ਬਹੁਤ ਲੋਕ ਆਉਂਦੇ ਨੇ ਅਤੇ ਹਿਮਾਚਲ ਦੇ ਲੋਕ ਵੀ ਬਹੁਤ ਆਉਂਦੇ ਨੇ ਮੰਦਿਰ ਦੇ ਵਿੱਚ।
ਜੀ, ਸੋ ਅ, ਅੱਜ ਜਿਹੜਾ ਹੈਗਾ ਮੰਦਿਰ ਦੇ ਵਿੱਚ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜੀ ਸ਼ਰਧਾਲੂਆਂ ਦੀਆਂ?
ਤਿਆਰੀਆਂ ਬਹੁਤ ਜ਼ਬਰਦਸਤ ਕੀਤੀਆਂ ਗਈਆਂ ਜੀ। ਸਜਾਵਟ ਬਹੁਤ ਖੂਬਸੂਰਤੀ ਨਾਲ ਹਰ ਸਾਲ ਪਿਛਲੇ ਨਾਲੋਂ ਬੈਟਰ ਕੀਤਾ ਜਾਂਦਾ ਹੈ ਜੀ, ਔਰ ਸਾਫ ਸਫਾਈ ਦਾ ਬਹੁਤ ਬੰਦੋਬਸਤ ਕੀਤਾ ਗਿਆ। ਨਿਸ਼ਕਾਮ ਸੇਵਾ ਸੁਸਾਇਟੀ ਨਾਮ ਦੀ ਇੱਕ ਸੁਸਾਇਟੀ ਹੈ, ਉਹ ਸੇਵਾ ਉਹ ਕਰਦੀ ਹੈ। ਤੁਸੀਂ ਦੇਖ ਰਹੇ ਹੋ ਮੰਦਿਰ ਸਾਫ ਸੁਥਰਾ ਵੀ ਬਹੁਤ ਹੈ। ਇੰਨਾ ਜ਼ਿਆਦਾ ਰਸ਼ ਹੋਣ ਦੇ ਬਾਵਜੂਦ ਇੰਨੀ ਸਫਾਈ ਹੈ ਮੰਦਿਰ ਦੇ ਵਿੱਚ। ਇਹ ਸਾਰਾ ਨਿਸ਼ਕਾਮ ਨੂੰ ਸ਼੍ਰੇਅ ਜਾਂਦਾ ਇਸ ਚੀਜ਼ ਦਾ। ਅਤੇ ਪ੍ਰਾਈਵੇਟ ਸਿਕਿਉਰਿਟੀ ਸਾਡੇ ਕੋਲ ਹੈ ਵਿਰਾਸਤ ਦੇ ਨਾਮ 'ਤੇ, ਅਤੇ ਦੂਸਰੀ ਸਰਕਾਰੀ ਪੁਲਿਸ ਵੱਲੋਂ ਵੀ ਪੂਰੀ ਸਪੋਰਟ ਸਾਨੂੰ ਮਿਲਦੀ ਹੈ ਜੀ। ਬਾਹਰ ਤੁਸੀਂ ਦੇਖੋਗੇ ਪੁਲਿਸ ਪੂਰੀ ਤਰ੍ਹਾਂ ਡਿਊਟੀ ਹੈ, ਪੂਰੀ ਤਰ੍ਹਾਂ ਆਪਣੇ ਟੋਜ਼ ਦੇ ਉੱਤੇ ਖੜੀ ਹੈ। ਮਤਲਬ
ਚੜਾਵੇ ਨੂੰ ਲੈ ਕੇ ਕਿੱਦਾਂ ਦਾ, ਕਿਹੜੇ ਕਿਹੜੇ ਚੜਾਵੇ ਚੜ੍ਹਦੇ?
ਚੜਾਵੇ ਦੇਖੋ, ਮੁਦਰਾ ਤਾਂ ਹੈ, ਪੈਸਾ ਤਾਂ ਚੜ੍ਹਦਾ ਹੀ ਹੈ। ਲੋਕ ਜਿਹੜੇ ਵਿਦੇਸ਼ ਤੋਂ ਆਉਂਦੇ ਹੈ, ਉਹ ਡਾਲਰਸ ਔਰ ਆਪਣੇ ਜਿਹੜੀ ਜਿਹੜੀ ਕੰਟਰੀ ਦੇ ਕਰੰਸੀ ਉਹਨਾਂ ਕੋਲ ਹੈਗੀ ਆ, ਉਹ ਚੜ੍ਹਾ ਕੇ ਜਾਂਦੇ ਨੇ, ਸ਼ੌਂਕੀਆ ਚੜ੍ਹਾ ਕੇ ਜਾਂਦੇ ਨੇ ਉਹ ਕਰੰਸੀਜ਼। ਅਤੇ ਉਸ ਤੋਂ ਇਲਾਵਾ ਖਾਣ ਪੀਣ ਦਾ ਜਿਹੜਾ ਸਮਾਨ ਹੈ, ਉਹਦੇ ਵਿੱਚ ਹਲਵਾ ਮੇਨ ਹੈ, ਫੁੱਲ ਮਾਲਾ ਔਰ ਚੁੰਨੀ ਇਹ ਹੈਗਾ ਜੀ। ਉਸ ਤੋਂ ਇਲਾਵਾ ਨਾਰੀਅਲ ਸ਼ਿੰਗਾਰ ਚੜ੍ਹਾਇਆ ਜਾਂਦਾ ਹੈ ਅਤੇ ਜਿਹੜਾ ਉਹ ਕੀਤਾ ਜਾਂਦਾ ਜੀ ਵਾਮ ਮਾਰਗ ਦੇ ਵੱਲੋਂ ਹੈ। ਵਾਮ ਮਾਰਗ ਵਾਲੀ ਸਾਈਡ ਤੋਂ ਸ਼ਰਾਬ, ਬੱਕਰੇ ਦੀ ਬਲੀ ਔਰ ਮੁਰਗੇ ਦੀ ਬਲੀ ਚੜ੍ਹਾਈ ਜਾਂਦੀ ਹੈ। ਬਹੁਤ ਸਮਾਂ ਪਹਿਲਾਂ ਝੋਟੇ ਦੀ ਬਲੀ ਵੀ ਚੜ੍ਹਦੀ ਹੁੰਦੀ ਸੀ ਸੈਵਨਟੀਜ਼, ਅਰਲੀ ਸੈਵਨਟੀਜ਼ ਦੇ ਵਿੱਚ, ਪਰ ਉਹ ਸਮੇਂ ਦੇ ਨਾਲ ਉਹ ਬੰਦ ਹੋ ਗਈ ਅਤੇ ਜਿਹੜੇ ਲੋਕ ਝੋਟੇ ਦੀ ਬਲੀ ਚੜ੍ਹਾਉਂਦੇ ਸੀ, ਉਹਦੀ ਥਾਂ 'ਤੇ ਹੁਣ ਪੇਠਾ ਪ੍ਰੈਫਰ ਕਰਦੇ ਆ ਕਿ ਪੇਠੇ ਦੀ ਬਲੀ ਕਰ ਦਿਓ।
ठीक है।
ਕੀ ਨਾਮ ਹੈ ਜੀ?
ਕੁਲਵੰਤ ਕੌਰ ਹੈ ਜੀ।
ਕਿੱਥੋਂ ਦੀ ਆਏ ਹੋ ਜੀ?
कहाँ से आए आप?
ਸਕਰੋਂ ਤੇ ਆਏ ਹਾਂ, ਸਕਰੋਂ ਤੇ ਆਏ ਹਾਂ।
अच्छा, कब से मत्था टेकने आ रहे हैं आप?
ਕੱਲ ਦੀ ਕੇ ਆਵਾਂ यहाँ ਤੇ।
अच्छा, आज अ, कैसे देखते हो, आज नवरात्रा है, आज अ, कोई दिक्कत तो नहीं आई? कैसी सजावट लग रही है मंदिर की?
ਬਹੁਤ ਅੱਛੀ ਹੈ ਜੀ, ਮਤਲਬ ਸਾਰਾ ਕੁਛ ਠੀਕ ਆ ਜੀ।
जी, सभी मनोकामना पूरी होती है?
ਹਾਂਜੀ, ਸਾਰੀ ਮਨੋਕਾਮਨਾ ਪੂਰੀ ਹੋਈ ਹੈ।